ਹਾਂਜੀ, ਕੀ ਨਾਂ ਤੁਹਾਡਾ ਜੀ?
ਅਸ਼ੋਕ ਕੁਮਾਰ ਜੀ।
ਸੁਕੁਮਾਰ ਜੀ, ਕੀ ਹੋਇਆ?
ਇਦਾਂ ਆਇਆ ਜੀ, ਰਾਤ ਨੂੰ ਅਸੀਂ ਇੱਕ ਵਜੇ ਗੱਡੀ ਲਾਈ ਆ ਤੇ ਸਵਾ ਦੋ ਵਜੇ ਕੋਈ ਆ ਗਿਆ, ਅੱਗ ਲਾ ਗਿਆ।
ਹੂੰ ਹੂੰ ਅੱਛਾ।
ਹਾਂਜੀ, ਆਹ ਦਵਾ ਦਵਾ ਟੱਪ ਕੇ ਤਿੰਨ ਜਣੇ ਆਏ ਆ ਤੇ ਅੱਗ ਲਾ ਕੇ ਦਸਾਂ ਮਿੰਟਾਂ 'ਚ ਬਾਹਰ ਚਲੇ ਗਏ।
ਕਿੰਨੇ ਹੂੰ ਹੂੰ ਤੇ ਕਿੰਨੇ ਕਿਹੜੀ ਕਿਹੜੀ ਗੱਡੀ ਸੀ?
ਗੱਡੀ ਇੱਕ ਤੇ ਮੇਰੇ ਕੋਲ ਹੈਗੀ ਕਰੇਟਾ ਜੀ ਤੇ ਬੇਟੇ ਕੋਲ ਹੈਗੀ ਆ ਐਮਜੀ ਐਕਟਰ।
ਹਾਂ। ਤੇ ਹੋਰ ਕਿਹੜੀ ਗੱਡੀ ਸੀ?
ਇੱਕ ਸੀ ਟੈਂਪੂ ਸਾਡਾ ਜੀ।
ਅੱਛਾ, ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੈਗੀ ਢਾਈ ਕੁ ਵਜੇ ਦੀ ਗੱਲ ਜੀ, ਸ- ਸਵਾ ਦੋ ਤੋਂ ਢਾਈ ਦੇ ਵਿੱਚ ਵਿੱਚ ਹੋਇਆ ਜੀ ਇਹ।
ਤੇ ਕਿੰਨੇ ਲੜਕੇ ਸੀ?
ਤਿੰਨ ਲੜਕੇ ਜੀ।
ਅੱਛਾ, ਤੇ ਕੋਈ ਆਈ ਸੀਸੀਟੀਵੀ ਦੀ ਉਹਨਾਂ ਦੇ ਲੜਕਿਆਂ ਦੇ ਆਂਦੇ ਜੀ?
ਹਾਂ, ਆਂਦੀ ਆ, ਅੰ- ਅੰਦਰ ਵੜਦਿਆਂ ਦੀ ਵੀ ਆਈ ਹੈ, ਜਾਂਦਿਆਂ ਦੀ ਵੀ ਆਈ ਹੈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਲਗਭਗ ਚਾਲੀ ਲੱਖ ਦਾ ਹੋਣਾ ਜੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਗਏ ਸੀ ਉਹਨਾਂ ਕੋਲ ਆਪਣੇ ਹਲੇ ਰਿਪੋਰਟ ਨਹੀਂ ਕੀਤੀ ਉਹਨਾਂ ਨੇ ਪੱਕੀ।
ਅੱਛਾ।
ਉੱਥੇ ਹੋ ਕੇ ਆ ਗਏ ਆਪਾਂ।
ਤੇ ਹੁਣ ਕੀ ਤੁਸੀਂ ਡਿਮਾਂਡ ਕੀ ਕਰਦੇ ਹੋ, ਕੀ ਮੰਗ ਕਰਦੇ
ਡਿਮਾਂਡ ਇਹੋ ਕਰਦੇ ਆ ਜੀ, ਸਾਡੇ ਇਹ ਰਿਪੋਰਟ ਲਿਖ ਲਿਖ ਲੈਣ ਤੇ ਅਸੀਂ ਇੰਸ਼ੋਰੈਂਸ ਕੰਪਨੀ ਨੂੰ ਆਪਾਂ ਭੇਜੀਏ ਜੀ।
ਹੋ? ਹੂੰ। ਦੋਸ਼ੀਆਂ ਤੇ ਕੀ ਮੰਗ ਤੇ ਜਿਨ੍ਹਾਂ ਨੇ ਅੱਗ ਲਾਈ ਉਹਨਾਂ ਦੇ?
ਹਾਂਜੀ। ਉਹਨਾਂ ਦੇ ਜੀ, ਉਹਨਾਂ ਨੂੰ ਲੱਭ ਕੇ ਤੇ ਜੋ ਵੀ ਹੈਗਾ ਉਹ ਪੁਲਿਸ ਦੇਖੇ ਕੀ ਕਰਨਾ ਉਹਦਾ ਹੁਣ ਜੀ।
ਹਾਂਜੀ, ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਤੁਹਾਡੇ?
ਕਾਰਵਾਈ ਉਹਨਾਂ ਦੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਉੱਤੇ।
ਹੂੰ। ਹਾਂਜੀ, ਕੀ ਨਾਂ ਤੁਹਾਡਾ ਜੀ?
ਅਸ਼ੋਕ ਕੁਮਾਰ ਜੀ।
ਸੁਕੁਮਾਰ ਜੀ, ਕੀ ਹੋਇਆ?
ਇਦਾਂ ਆਇਆ ਜੀ, ਰਾਤ ਨੂੰ ਅਸੀਂ ਇੱਕ ਵਜੇ ਗੱਡੀ ਲਾਈ ਆ ਤੇ ਸਵਾ ਦੋ ਵਜੇ ਕੋਈ ਆ ਗਿਆ, ਅੱਗ ਲਾ ਗਿਆ।
ਹੂੰ ਹੂੰ ਅੱਛਾ।
ਹਾਂਜੀ, ਆਹ ਦਵਾ ਦਵਾ ਟੱਪ ਕੇ ਤਿੰਨ ਜਣੇ ਆਏ ਆ ਤੇ ਅੱਗ ਲਾ ਕੇ ਦਸਾਂ ਮਿੰਟਾਂ 'ਚ ਬਾਹਰ ਚਲੇ ਗਏ।
ਕਿੰਨੇ ਹੂੰ ਹੂੰ ਤੇ ਕਿੰਨੇ ਕਿਹੜੀ ਕਿਹੜੀ ਗੱਡੀ ਸੀ?
ਗੱਡੀ ਇੱਕ ਤੇ ਮੇਰੇ ਕੋਲ ਹੈਗੀ ਕਰੇਟਾ ਜੀ ਤੇ ਬੇਟੇ ਕੋਲ ਹੈਗੀ ਆ ਐਮਜੀ ਐਕਟਰ।
ਹਾਂ। ਤੇ ਹੋਰ ਕਿਹੜੀ ਗੱਡੀ ਸੀ?
ਇੱਕ ਸੀ ਟੈਂਪੂ ਸਾਡਾ ਜੀ।
ਅੱਛਾ, ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੈਗੀ ਢਾਈ ਵਜੇ ਦੀ ਗੱਲ ਜੀ, ਸ- ਸਵਾ ਦੋ ਤੋਂ ਢਾਈ ਦੇ ਵਿੱਚ ਵਿੱਚ ਹੋਇਆ ਜੀ ਇਹ।
ਤੇ ਕਿੰਨੇ ਲੜਕੇ ਸੀ?
ਤਿੰਨ ਲੜਕੇ ਜੀ।
ਅੱਛਾ, ਤੇ ਕੋਈ ਆਈ ਸੀਸੀਟੀਵੀ ਦੀ ਉਹਨਾਂ ਦੇ ਲੜਕਿਆਂ ਦੇ ਆਂਦੇ ਜੀ?
ਹਾਂ, ਆਂਦੀ ਆ, ਅੰ- ਅੰਦਰ ਵੜਦਿਆਂ ਦੀ ਵੀ ਆਈ ਹੈ, ਜਾਂਦਿਆਂ ਦੀ ਵੀ ਆਈ ਹੈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਲਗਭਗ ਚਾਲੀ ਲੱਖ ਦਾ ਹੋਣਾ ਜੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਗਏ ਸੀ ਉਹਨਾਂ ਕੋਲ ਆਪਣੇ ਵਾਲੇ, ਰਿਪੋਰਟ ਨਹੀਂ ਕੀਤੀ ਉਹਨਾਂ ਨੇ ਪੱਕੀ।
ਅੱਛਾ।
ਉੱਥੇ ਹੋ ਕੇ ਆ ਗਏ ਆਪਾਂ।
ਤੇ ਹੁਣ ਕੀ ਤੁਸੀਂ ਡਿਮਾਂਡ ਕੀ ਕਰਦੇ ਹੋ, ਕੀ ਮੰਗ ਕਰਦੇ
ਡਿਮਾਂਡ ਇਹੋ ਕਰਦੇ ਆ ਜੀ, ਸਾਡੇ ਇਹ ਰਿਪੋਰਟ ਲਿਖ ਲਿਖ ਲੈਣ ਤੇ ਅਸੀਂ ਇੰਸ਼ੋਰੈਂਸ ਕੰਪਨੀ ਨੂੰ ਆਪਾਂ ਭੇਜੀਏ ਜੀ।
ਹੋ? ਹੂੰ। ਦੋਸ਼ੀਆਂ ਤੇ ਕੀ ਮੰਗ ਤੇ ਜਿਨ੍ਹਾਂ ਨੇ ਅੱਗ ਲਾਈ ਉਹਨਾਂ ਦੇ?
ਹਾਂਜੀ। ਉਹਨਾਂ ਦੇ ਜੀ, ਉਹਨਾਂ ਨੂੰ ਲੱਭ ਕੇ ਤੇ ਜੋ ਵੀ ਹੈਗਾ ਉਹ ਪੁਲਿਸ ਦੇਖੇ ਕੀ ਕਰਨਾ ਉਹਦਾ ਹੁਣ ਜੀ।
ਹਾਂਜੀ, ਕਿੱਦਾਂ ਦੀ ਕਾਰਵਾਈ ਚੱਲਦੀ ਉਹਨਾਂ ਦੀ?
ਕਾਰਵਾਈ ਉਹਨਾਂ ਦੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਉੱਤੇ।
ਹੂੰ। ਹਾਂਜੀ, ਕੀ ਨਾਂ ਤੁਹਾਡਾ ਜੀ?
ਅਸ਼ੋਕ ਕੁਮਾਰ ਜੀ।
ਸੁਕੁਮਾਰ ਜੀ, ਕੀ ਹੋਇਆ?
ਇਦਾਂ ਆਏ, ਰਾਤ ਨੂੰ ਅਸੀਂ ਇੱਕ ਵਜੇ ਗੱਡੀ ਲਾਈ ਆ ਤੇ ਸਵਾ ਦੋ ਵਜੇ ਕੋਈ ਆ ਗਿਆ, ਅੱਗ ਲਾ ਗਿਆ।
ਹੂੰ ਹੂੰ। ਅੱਛਾ।
ਹਾਂਜੀ, ਆਹ ਦਵਾ ਦਵਾ ਟੱਪ ਕੇ ਤਿੰਨ ਜਣੇ ਆਏ ਆ ਤੇ ਅੱਗ ਲਾ ਕੇ ਦਸਾਂ ਮਿੰਟਾਂ 'ਚ ਬਾਹਰ ਚਲੇ ਗਏ।
ਕਿੰਨੇ? ਹੂੰ ਹੂੰ। ਤੇ ਕਿੰਨੇ ਕਿਹੜੀ ਕਿਹੜੀ ਗੱਡੀ ਸੀ?
ਗੱਡੀ ਇੱਕ ਤੇ ਮੇਰੇ ਕੋਲ ਹੈਗੀ ਕਰੇਟਾ ਜੀ ਤੇ ਬੇਟੇ ਕੋਲ ਹੈਗੀ ਆ ਐਮਜੀ ਐਕਟਰ।
ਹਾਂ। ਤੇ ਹੋਰ ਕਿਹੜੀ ਗੱਡੀ ਸੀ?
ਇੱਕ ਸੀ ਟੈਂਪੂ ਸਾਡਾ ਜੀ।
ਅੱਛਾ, ਤੇ ਕਿੰਨੇ ਵਜੇ ਦੀ ਗੱਲ ਹੈ?
ਇਹ ਹੈਗੀ ਢਾਈ ਵਜੇ ਦੀ ਗੱਲ ਜੀ, ਸ- ਸਵਾ ਦੋ ਤੋਂ ਢਾਈ ਦੇ ਵਿੱਚ ਵਿੱਚ ਹੋਇਆ ਜੀ ਇਹ।
ਤੇ ਕਿੰਨੇ ਲੜਕੇ ਸੀ?
ਤਿੰਨ ਲੜਕੇ ਜੀ।
ਅੱਛਾ, ਤੇ ਕੋਈ ਆਈ ਸੀਸੀਟੀਵੀ ਦੀ ਉਹਨਾਂ ਦੇ ਲੜਕਿਆਂ ਦੇ ਆਂਦੇ ਜੀ?
ਹਾਂ, ਆਂਦੀ ਆ, ਅੰ- ਅੰਦਰ ਵੜਦਿਆਂ ਦੀ ਵੀ ਆਈ ਹੈ, ਜਾਂਦਿਆਂ ਦੀ ਵੀ ਆਈ ਹੈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਲਗਭਗ ਚਾਲੀ ਲੱਖ ਦਾ ਹੋਣਾ ਜੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਗਏ ਸੀ ਉਹਨਾਂ ਕੋਲ ਆਪਣੇ ਵਾਲੇ, ਰਿਪੋਰਟ ਨਹੀਂ ਕੀਤੀ ਉਹਨਾਂ ਨੇ ਪੱਕੀ।
ਅੱਛਾ।
ਉੱਥੇ ਹੋ ਕੇ ਆ ਗਏ ਆਪਾਂ।
ਤੇ ਹੁਣ ਕੀ ਤੁਸੀਂ ਡਿਮਾਂਡ ਕੀ ਕਰਦੇ ਹੋ, ਕੀ ਮੰਗ ਕਰਦੇ
ਡਿਮਾਂਡ ਇਹੋ ਕਰਦੇ ਆ ਜੀ, ਸਾਡੇ ਇਹ ਰਿਪੋਰਟ ਲਿਖ ਲਿਖ ਲੈਣ ਤੇ ਅਸੀਂ ਇੰਸ਼ੋਰੈਂਸ ਕੰਪਨੀ ਨੂੰ ਆਪਾਂ ਭੇਜੀਏ ਜੀ।
ਹੋ? ਹੂੰ। ਦੋਸ਼ੀਆਂ ਤੇ ਕੀ ਮੰਗ ਤੇ ਜਿਨ੍ਹਾਂ ਨੇ ਅੱਗ ਲਾਈ ਉਹਨਾਂ ਦੇ?
ਹਾਂਜੀ। ਉਹਨਾਂ ਦੇ ਜੀ, ਉਹਨਾਂ ਨੂੰ ਲੱਭ ਕੇ ਤੇ ਜੋ ਵੀ ਹੈਗਾ ਉਹ ਪੁਲਿਸ ਦੇਖੇ ਕੀ ਕਰਨਾ ਉਹਦਾ ਹੁਣ ਜੀ।
ਹਾਂਜੀ, ਕਿੱਦਾਂ ਦੀ ਕਾਰਵਾਈ ਚੱਲਦੀ ਉਹਨਾਂ ਦੀ?
ਕਾਰਵਾਈ ਉਹਨਾਂ ਦੇ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਉੱਤੇ।
ਹੂੰ।